ਘੱਗਰ ਦੇ ਵਿੱਚ ਇੱਕ ਵੱਡਾ ਪਾੜ ਪੈ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਤਕਰੀਬਨ ਪੰਜਾਹ ਤੋਂ ਸੱਤਰ ਫੁੱਟ ਦਾ ਇਹ ਪਾੜ ਹੈ।
ਜਿਹੜਾ ਪ- ਪਾਣੀ ਬਹੁਤ ਤੇਜ਼ ਸੀਗਾ ਤੇ ਜਿਹੜਾ ਕਿਸਾਨ ਹੈ ਇਸ ਪਾਣੀ ਨੂੰ ਰੋਕ ਨਹੀਂ ਪਾਏ। ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕੀਤੀ ਗਈ ਸੀ।
ਇੱਕ ਸਾਡੇ ਜੀ ਲਾਈਟ ਲੂਟ ਦੀ ਸੁਵਿਧਾ ਨਹੀਂ। ਐਸਡੀਐਮ ਆਇਆ ਸੀ ਜੀ, ਅਸੀਂ ਕਿਹਾ ਜੀ ਪੰਜਾਹ ਲਾਈਟਾਂ ਦੇ ਦਿਓ, ਸਾਡੇ ਸੱਤ ਕਿਲੋਮੀਟਰ ਹੈ, ਆਪਣੇ ਲੰਬਾਈ ਬਣ ਜਾਂਦੀ ਹੈ। ਉਹ ਕਹਿੰਦਾ ਲਾਈਟਾਂ ਇੰਨੀਆਂ ਤਾਂ ਨਹੀਂ ਮਿਲਦੀਆਂ ਜੀ। ਫਿਰ ਅਸੀਂ ਕਿਹਾ ਸਾਨੂੰ ਇੱਕ ਇੱਕ ਮੋਮਬੱਤੀ ਦੇ ਦਿਓ ਜੀ।
ਅਸੀਂ ਖੜੇ ਹਾਂ ਸਿਰਸਾ ਜ਼ਿਲ੍ਹਾ ਦੇ ਪਨਿਹਾਰੀ ਪਿੰਡ ਦੇ ਵਿੱਚ, ਜਿੱਥੇ ਘੱਗਰ ਦੇ ਵਿੱਚ ਇੱਕ ਵੱਡਾ ਪਾੜ ਪੈ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਤਕਰੀਬਨ ਪੰਜਾਹ ਤੋਂ ਸੱਤਰ ਫੁੱਟ ਦਾ ਇਹ ਪਾੜ ਹੈ। ਇੱਕ ਵਾਰ ਜ਼ੂਮ ਕਰਕੇ ਵਿਖਾਈਏ ਤਾਂ ਇਹ ਪਾੜ ਜਿਹੜਾ ਹੈ, ਇਹਦੇ ਵਿੱਚ ਦੀ ਲਗਾਤਾਰ ਬੜੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਹੈ, ਪਾਣੀ ਕਿਸਾਨਾਂ ਦੀਆਂ ਫਸਲਾਂ ਨੂੰ ਡੁਬੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਇਹ ਮੰਜ਼ਰ ਹੈ। ਇੱਕ ਇੱਥੇ ਵੀਰ ਖੜੇ ਨੇ ਦੂਜੇ ਪਾਸੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ, ਕਿਵੇਂ ਪਤਾ ਲੱਗਾ?
ਹਾਂਜੀ ਬਾਈ ਜੀ, ਆਪਾਂ ਇੱਥੇ ਜਿਹੜਾ ਲਗਾਤਾਰ ਕਈ ਦਿਨਾਂ ਤੋਂ ਜਦੋਂ ਦਾ ਘੱਗਰ ਨਦੀ ਦਾ ਜਿਹੜਾ ਪਾਣੀ ਹੈ ਉਹਦਾ ਲੈਵਲ ਵਧਿਆ, ਅਸੀਂ ਦਿਨ ਰਾਤ ਜਿਹੜੇ ਆ ਘੱਗਰ ਨਦੀ ਦੇ ਬੰਨ੍ਹ ਦੇ ਉੱਪਰ ਜਿਹੜੇ ਪਹਿਰੇ ਦਿੱਤੇ ਜਾਂਦੇ ਆ। ਤਾਂ ਇੱਥੇ ਤਕਰੀਬਨ ਆਪਣੇ ਅ, ਜਿਹੜੇ ਉਧਰਲੀ ਸਾਈਡ ਵੀ ਜਿਹੜੇ ਅ, ਜਿਹੜੇ ਉਹ ਉਸ ਪਨਿਹਾਰੀ ਪਿੰਡ ਦੇ ਬੰਦੇ ਹੈਗੇ, ਉਹ ਜਿਹੜੇ ਪਹਿਰੇ ਦੇ ਰਹੇ ਸੀਗੇ, ਤਾਂ ਜੋ ਜਦੋਂ ਇੱਥੇ ਪਹੁੰਚੇ ਤਾਂ ਜਿਹੜਾ ਸ਼ਾਇਦ ਤੱਕ ਜਿਹੜਾ ਕੀੜੀਆਂ ਦਾ ਭੌਣ ਸੀ ਇਹਦੇ ਵਿੱਚ, ਤੇ ਉਹਦੇ ਹੋਣ ਹੋਣ ਕਾਰਨ ਜਿਹੜਾ ਇੱਕਦਮ ਹੀ ਬ- ਬੰਨ੍ਹ ਖਿਸਕ ਗਿਆ ਤੇ ਜਿਹੜੇ ਅਲੌਸਮੈਂਟਾਂ ਕਰਾਈਆਂ ਗਈਆਂ, ਫਿਰ ਲੋਕ ਪਹੁੰਚੇ, ਜੇਸੀਬੀਆਂ ਪਹੁੰਚੀਆਂ, ਪਰ ਜਿਹੜੇ ਹਾਂਜੀ ਉਦੋਂ ਨੂੰ ਜਿਹੜਾ ਪ- ਪਾਣੀ ਬਹੁਤ ਤੇਜ਼ ਸੀਗਾ ਤੇ ਜਿਹੜਾ ਕਿਸਾਨ ਹੈ ਇਸ ਪਾਣੀ ਨੂੰ ਰੋਕ ਨਹੀਂ ਪਾਏ। ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕੀਤੀ ਗਈ ਸੀ, ਗੱਟੇ ਭਰੇ ਜ- ਜਾਂ ਆਪਣੇ ਜਿਹੜਾ ਹੈ ਡਾਹਣੇ ਵਗੈਰਾ ਲਾਏ ਗਏ ਪ- ਪਾਣੀ ਨੂੰ ਰੋਕਣ ਵਾਸਤੇ। ਤਕਰੀਬਨ ਅ, ਆਪਾਂ ਕਹਿ ਸਕਦੇ ਦੋ ਘੰਟੇ ਕਿਸਾਨਾਂ ਲਗਾਤਾਰ ਜਿਹੜੀ ਹੈ ਮਿਹਨਤ ਕਰੀ, ਤਾਂ ਕਿਸਾਨਾਂ ਦੀ ਜਿਹੜੀ ਮਿਹਨਤ ਦਾ ਉਹ ਫਲ ਨਹੀਂ ਮਿਲਿਆ, ਇਸ ਕਰਕੇ ਜਿਹੜਾ ਪਾਣੀ ਨਹੀਂ ਰੁਕ ਪਾਇਆ। ਤੇ ਹਾਂਜੀ ਬਾਈ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇੱਥੇ ਲਗਾਤਾਰ ਜਿਹੜਾ ਹੈ ਪਾੜ ਦਾ, ਬਿਲਕੁਲ ਇੱਥੇ ਲਗਾਤਾਰ ਪਾੜ ਜਿਹੜਾ ਹੈ ਉਹ ਵੱਧ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਛੱਲਾਂ ਮਾਰਦਾ ਹੋਇਆ ਪਾਣੀ ਜਿਹੜਾ ਹੈ, ਪਾਣੀ ਕਿਸਾਨਾਂ ਦੀਆਂ ਫਸਲਾਂ ਨੂੰ ਤਬਾਹ ਕਰ ਰਿਹਾ ਹੈ। ਤੇ ਇਹਦੇ ਨਾਲ ਹੀ ਇੱਥੇ ਜਿਹੜੇ ਮੌਜੂਦ ਲੋਕ ਉਹਨਾਂ ਨੇ ਦੱਸਿਆ, ਇੱਥੇ ਨੌਜਵਾਨ ਨੇ ਜਿਵੇਂ ਦੱਸਿਆ ਕਿ ਇੱਥੇ ਇੱਕ ਕੀੜੀਆਂ ਦਾ ਭੌਣ ਸੀ ਜਿਹੜਾ, ਉਹਦੇ ਤੋਂ ਪਾਣੀ ਰਿਸਣਾ ਸ਼ੁਰੂ ਹੋਇਆ ਸੀ। ਵੇਖਦਿਆਂ ਹੀ ਵੇਖਦਿਆਂ ਇੱਥੇ ਦਸ ਫੁੱਟ ਦੇ ਪਾੜ ਤੋਂ ਤਕਰੀਬਨ ਸੱਤਰ ਫੁੱਟ ਦਾ ਜਿਹੜਾ ਹੈ ਪਾੜ ਹੋ ਚੁੱਕਿਆ ਹੈ। ਤੇ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਹਿਲਾਂ ਇੱਥੇ ਕਾਫੀ ਇਕੱਠ ਵੇਖਣ ਨੂੰ ਮਿਲਿਆ ਤਾਂ ਪਰ ਹੁਣ ਇੱਥੇ ਜਦੋਂ ਲੋਕ ਨਾਕਾਮ ਰਹੇ ਤਾਂ ਬਿਲਕੁਲ ਉਹ ਆਪਦੇ ਘਰਾਂ ਨੂੰ ਵਾਪਸ ਪਰਤ ਗਏ ਤੇ ਪਿੰਡ ਦੇ ਨਜ਼ਦੀਕ ਜਿਹੜਾ ਕੋਈ ਇੱਕ ਬੰਨ ਦੱਸਿਆ ਜਾ ਰਿਹਾ ਹੈ, ਉੱਥੇ ਜਾ ਕੇ ਉਸ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਵੱਡਾ ਇੱਕ ਇਹ ਮੌਤ ਦਾ ਮੰਜ਼ਰ ਬਣਿਆ ਹੋਇਆ ਹੈ, ਕਿਉਂਕਿ ਇਸ ਦੂਸਰੀ ਸਾਈਡ ਜੇਕਰ ਦਿਖਾਈਏ ਤਾਂ ਇੱਧਰ ਵੀ ਲਗਾਤਾਰ ਮੀਂਹ ਦੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਖਾਰਾਂ ਪੈ ਰਹੀਆਂ, ਘਾਰਾਂ ਪੈ ਰਹੀਆਂ ਤੇ ਲਗਾਤਾਰ ਬੰਨ ਖੁਰਨ ਦੇ ਜਿਹੜੇ ਆ ਉਹ ਚਾਂਸ ਲੱਗ ਰਹੇ ਨੇ। ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਲਗਾਤਾਰ ਉਧਰ ਜਿਹੜੇ ਕੁਝ ਲੋਕ ਖੜੇ ਆ, ਉਹ ਵੀ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਸੱਦ ਰਹੇ ਨੇ, ਉਹ ਕੁਝ ਮੈਸੇਜ ਦੇ ਰਹੇ ਨੇ। ਇਹਦੇ ਨਾਲ ਹੀ ਇੱਥੇ ਕਿਸਾਨ ਜਿਹੜੇ ਆ, ਇੱਧਰ ਵਾਲੇ ਬੰਨ ਦੇ ਵਾ- ਵਾਲੇ ਪਾਸੇ ਜਿਹੜੇ ਪਿੰਡ ਦੇ ਕਿਸਾਨ ਹੈ, ਉਹ ਵੀ ਇੱਥੇ ਪਹੁੰਚੇ। ਫਿਰ ਨਾਕਾਮ ਹੋ ਗਏ।
ਆਏ ਸੀਗੇ ਪਰ ਨਹੀਂ ਬੰਨਿਆ ਨਹੀਂ ਗਿਆ ਜੀ। ਇੱਕਦਮ ਉੱਚੇ ਥਾਂ ਤੋਂ ਟੁੱਟੀ ਹੈ ਜੀ, ਫਿਰ ਕਾਰਾ ਲੰਮਾ ਖੁੱਲ ਗਿਆ ਜੀ।
ਤੇ ਜਿਵੇਂ ਹੁਣ ਤੁਹਾਡੇ ਇੱਧਰ ਕਿਵੇਂ ਆ ਸਥਿਤੀ, ਕਿਵੇਂ ਆ?
ਜ਼ੋਰ ਤਾਂ ਲਾਇਆ ਉਹਨਾਂ ਨੇ।
ਸਾਡੇ ਠੀਕ ਹੀ ਹੈ ਜੀ, ਇੱਕ ਵਾਰ ਤਾਂ ਸਹੀ ਹੈ ਜੀ, ਇੱਕ ਵਾਰ ਤਾਂ ਘਟ ਗਿਆ ਪਾਣੀ ਉਹ ਟੁੱਟਣ ਕਰਕੇ, ਬਾਕੀ ਠੀਕ ਹੀ ਹੈ ਜੀ, ਹੋਰ ਪਾਣੀ ਪੂਣੀ ਨਾ ਆਵੇ ਤਾਂ ਜੀ। ਤੇ ਇੱਕ ਸਾਡੇ ਜੀ ਲਾਈਟ ਲੂਟ ਦੀ ਸੁਵਿਧਾ ਨਹੀਂ। ਐਸਡੀਐਮ ਆਇਆ ਸੀ ਜੀ, ਅਸੀਂ ਕਿਹਾ ਜੀ ਪੰਜਾਹ ਲਾਈਟਾਂ ਦੇ ਦਿਓ, ਸਾਢੇ ਸੱਤ ਕਿਲੋਮੀਟਰ ਹੈ ਆਪਣੇ ਲੰਬਾਈ ਬਣ ਜਾਂਦੀ ਜੀ। ਉਹ ਕਹਿੰਦਾ ਲਾਈਟਾਂ ਇੰਨੀਆਂ ਤਾਂ ਨਹੀਂ ਮਿਲਣੀਆਂ ਜੀ। ਫਿਰ ਅਸੀਂ ਕਿਹਾ ਸਾਨੂੰ ਇੱਕ ਇੱਕ ਮੋਮਬੱਤੀ ਦੇ ਦਿਓ ਜੀ, ਵੀ ਮੋਮਬੱਤੀਆਂ ਦੇ ਡੱਬੇ ਦੇ ਦਿਓ, ਵੀ ਅਸੀਂ ਮਨ ਚ ਕਰਿਆ ਕਿਹਾ ਨਹੀਂ ਜੀ, ਕੋਈ ਤੇਲ ਦੇ ਦਿਓ। ਫਿਰ ਸਰਪੰਚ ਵੀ ਮੌਕੇ ਸੀ ਜੀ।
ਇਹ ਮਤਲਬ ਪ੍ਰਸ਼ਾਸਨ ਜਿਹੜਾ ਉਹਦਾ ਕੋਈ ਅਜੇ ਤੱਕ ਸਪੋਰਟ ਹੀ ਨਹੀਂ ਹੈਗੀ।
ਪ੍ਰਸ਼ਾਸਨ ਕੋਈ ਕੋਈ ਨਹੀਂ ਨਾ ਨਾ ਜੀ, ਤੇਲ ਦਾ ਤੇਲ ਵੀ ਆਪਣੇ ਪੱਲੋਂ ਮਚਾ ਰਹੇ ਆ ਜੀ। ਠੀਕ ਹੈ ਜੀ, ਤੇਲ ਮੰਗਿਆ ਸੀ, ਕਹਿੰਦਾ ਕੋਈ ਉਹਨੂੰ ਸਰਪੰਚ ਨੂੰ ਕਹਿੰਦਾ ਕੋਈ ਰੈਗੂਲੇਸ਼ਨ ਪਾ ਦਿਓ, ਤੇ ਕੋਈ ਨਹੀਂ ਮੈਂ ਸਵੇਰੇ ਮੈਂ ਤੁਹਾਡਾ ਮਸਲਾ ਹੱਲ ਕਰੂੰਗਾ।
ਜੇ ਦੋ ਹਜ਼ਾਰ ਤੇਈ ਦੀ ਗੱਲ ਜਾਂ ਉਸ ਤੋਂ ਪਹਿਲਾਂ ਦੀ, ਇੱਧਰ ਕੋਈ ਟੁੱਟਿਆ ਸੀ ਬੰਨ ਪਹਿਲਾਂ?
ਨਾ ਜੀ, ਉਹ
ਨਾ ਜੀ, ਨਹੀਂ ਟੁੱਟਿਆ
ਅਜੇ
ਨਹੀਂ ਨਹੀਂ
ਤੇਈ 'ਚ।
ਤੱਕ ਬਚਾ ਹੀ ਰਿਹਾ,
ਹਾਂ, ਤੇਈ 'ਚ ਵੀ ਨਹੀਂ ਟੁੱਟਿਆ ਜੀ ਸਾਡੇ।
ਉਹ ਤਾਂ ਪਹਿਲਾਂ
ਤੇਈ 'ਚ ਵੀ ਇੱਧਰ ਪਾਣੀ ਸੀਗਾ ਸਾਰੇ, ਪਰ ਸਾਡੇ ਨਹੀਂ ਟੁੱਟਿਆ ਜੀ।
ਹਾਂਜੀ
ਪਰ ਹੁਣ ਲੱਗ ਰਿਹਾ ਕਿਤੇ ਨਾ ਕਿਤੇ ਖਤਰਾ।
ਹਾਂ, ਹੁਣ ਆਹ ਮੌਸਮ ਕਰਕੇ ਜੀ, ਹੁਣ ਮਿੱਟੀ ਨਹੀਂ ਆ ਰਹੀ।
ਹਾਂ ਜੀ, ਹੁਣ ਮੌਸਮ ਕਰਕੇ ਬਰਸਾਤ ਪੈ ਰਹੀ ਹੈ ਜੀ, ਹੁਣ ਟਰੈਕਟਰ ਬੰਦ ਹੋਣ, ਮਿੱਟੀ
ਹੁਣ ਆਹ ਟਰੈਕਟਰ ਬੰਦ ਹੋ ਜਾਣਗੇ, ਹੁਣ ਮਿੱਟੀ ਨਹੀਂ ਆਊਗੀ, ਕਿਉਂਕਿ ਬਾਹਰ ਰਾਹ ਗਿੱਲੇ ਹੋ ਗਏ, ਬੰਨ ਬੰਨ ਗਿੱਲਾ ਹੋ ਗਿਆ।
ਤੇ ਜੇ ਉਧਰ ਗੱਲ ਕਰੀਏ, ਜਿਵੇਂ ਉਧਰ ਕੋਈ ਕਿਸੇ ਤਰ੍ਹਾਂ ਦਾ ਹੁਣ ਪੁਖਤਾ ਪ੍ਰਬੰਧ ਨਹੀਂ ਕ- ਕਰ ਰਹੇ, ਇਹ ਪਾੜ ਜਿਹੜਾ ਵ- ਵੱਧਦਾ ਜਾਊਗਾ, ਇਹ ਕਿਉਂ ਨਹੀਂ ਹੁਣ ਕਰ ਰਹੇ ਕੋਈ ਉਧਰ ਲੋਕ?
ਉਹਦਾ ਹੁੰਦਾ ਨਹੀਂ ਜੀ। ਹੁਣ ਇੱਕ ਤਾਂ ਮਿੱਟੀ ਨਹੀਂ ਆਉਂਦੀ, ਰਸਤੇ ਗਿੱਲੇ ਹੋ ਗਏ ਸਾਰੇ, ਮਿੱਟੀ ਲਿਆਊਗਾ ਕਿਤੋਂ?
ਮਿੱਟੀ ਹੈ ਨਹੀਂ ਜੀ, ਰਸਤੇ ਗਿੱਲੇ ਹੋ ਗਏ, ਰਾਹ ਰੁਕ ਗਏ, ਜਾ ਕੇ ਪਾਣੀ ਰੁਕ।
ਨੇੜਿਓਂ ਮਿੱਟੀ ਹੈ ਨਹੀਂ ਉੱਥੇ। ਰਾਹ ਰੁਕ ਗਏ ਸਾਰੇ, ਰੱਬ ਨੇ ਰਾਹ ਰੋਕਤੇ ਸਾਰੇ, ਮੀਂਹ ਪੈ ਗਿਆ।
ਮਿੱਟੀ ਆਉਂਦੀ ਜੀ ਪਰੋਖਾ ਪਿੰਡ ਤੋਂ, ਮਿੱਟੀ ਆਉਂਦੀ ਹੈ ਪਰੋਖਾ ਪਿੰਡ ਤੋਂ ਪੰਜ ਕਿਲੋਮੀਟਰ, ਉੱਥੋਂ ਉੱਥੋਂ ਲਿਆ ਕੇ ਤੇ ਵੀ ਹੁਣ ਪਾਣੀ 'ਚ ਕਿਵੇਂ ਬੰਨੀ ਜਾਵੇ ਜੀ।
ਬਾਹਰ ਤਾਂ ਲਾਇਆ ਸੀ ਵਿਚਾਰਿਆਂ ਨੇ ਜ਼ੋਰ ਬਹੁਤ ਲਾਇਆ ਸੀ, ਡਾਲੇ ਡੂਣੇ ਸਿੱਟੇ ਵਿੱਚ, ਬੰਦੇ ਬੜੇ, ਬੁੜੀਆਂ ਵੀ ਬੜੀਆਂ, ਪਰ ਨਹੀਂ ਹਾਂ ਹੋ ਪਿਆ ਜੀ।
ਚਾਬਿਆਂ ਬੁੜੀਆਂ ਬੜੀਆਂ, ਬੰਦੇ ਬੜੇ, ਨਹੀਂ ਕਾਬੂ ਨਹੀਂ ਆਏ।
ਬਿਲਕੁਲ, ਇੱਕ ਵਾਰ ਫਿਰ ਵਿਖਾਈਏ ਕਿ ਜਿਹੜਾ ਪਾੜ ਹੈ, ਪਾੜ ਲਗਾਤਾਰ ਵੱਧ ਰਿਹਾ ਹੈ। ਇੱਥੋਂ ਦੇ ਜਿਹੜੇ ਕਿਸਾਨ ਹੈ, ਉਹਨਾਂ ਵੱਲੋਂ ਵੀ ਇਹੀ ਕਹਿਣਾ ਕਿ ਲਗਾਤਾਰ ਉਹ ਪਰਲੇ ਪਿੰਡ ਦੇ ਜਿਹੜੇ ਲੋਕ ਹੈ, ਉਹ ਲਗਾਤਾਰ ਇੱਥੇ ਕੋਸ਼ਿਸ਼ ਕਰਕੇ ਗਏ ਆ, ਪਰ ਕੋਸ਼ਿਸ਼ ਜਿਹੜੀ ਆ ਬਿਲਕੁਲ ਨਾਕਾਮ ਹੋਈ ਹੈ। ਲਗਾਤਾਰ ਇੱਥੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਪਾੜ ਜਿਹੜਾ ਹੈ, ਪਾੜ ਲਗਾਤਾਰ ਵਾਧਾ ਨਜ਼ਰ ਆ ਰਿਹਾ ਹੈ ਤੇ ਅਜੇ ਤੱਕ ਵੱਡੀ ਗੱਲ ਇਹ ਹੈ ਕਿ ਅਜੇ ਤੱਕ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਵੇਖਣ ਨੂੰ ਨਹੀਂ ਮਿਲ ਰਿਹਾ। ਵੇਖਣਾ ਇਹ ਹੋਵੇਗਾ ਕਿ ਜਿਹੜਾ ਇਹ ਲਗਾਤਾਰ ਪਾੜ ਪੈ ਰਿਹਾ ਹੈ, ਇਸ ਤੋਂ ਬਾਅਦ ਕਿਸਾਨ ਕੀ ਪੁਖਤਾ ਪ੍ਰਬੰਧ ਕਰਦੇ ਨੇ, ਇਹ ਪਾੜ ਇਹ ਪਾੜ ਭਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਜੇ ਜ- ਕਰ ਰਹੇ ਨੇ ਜਾਂ ਨਹੀਂ ਕਰ ਰਹੇ। ਹੁਣ ਇਹਦੇ ਨਾਲ ਹੀ ਸਾਡੇ ਨਾਲ ਜੁੜੇ ਰਹੋ, ਅਸੀਂ ਅਗਲੀ ਖਬਰ ਅਗਲੀ ਕਿਸੇ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਪ੍ਰਕਾਸ਼ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.